ਕਰਦੇ ਕੀ ਨਹੀਂ ਕਰਦੇ। ਫਿਰ ਤਾਂ ਜਿਹੜਾ ਅੱਜ ਆਪਾਂ ਨੂੰ ਸਖਤ ਕਦਮ ਚੱਕਣਾ ਪਿਆ, ਇਹਦਾ ਰਾਹ ਬੰਦ ਕਰਨਾ, ਆਹ ਝੰਡਿਆਂ ਵਾਲਿਆਂ ਨੇ ਬੜੇ ਤੰਗ ਕੀਤੇ ਐ, ਰੋਜ਼ ਕੁੱਟੀਦੇ ਆ ਲੋਕ, ਕੋਈ ਵਰਗ ਨਹੀਂ ਇਹਨਾਂ ਤੋਂ ਖੁਸ਼। ਸਿਆਣੇ ਕਹਿੰਦੇ ਇਹਨਾਂ ਨੇ ਕੀ ਕੰਨ ਤੇ ਜੂੰ ਕੀ ਸਰਕਣੀ ਸੀ ਇਹਨਾਂ ਦੇ, ਨਹੀਂ ਸਰਕੀ। ਰਿਪੋਰਟਾਂ ਪੂਰੀਆਂ, ਪੱਤਰਕਾਰਾਂ ਨੇ ਅੰਦਰੋਂ ਗੱਲਾਂ ਕੱਢ ਕੱਢ ਕੇ ਲੈ ਕੇ ਆਏ ਹੋਏ ਐ। ਭੁਲੇਖਾ ਕੈਪਟਨ ਨੂੰ ਵੀ ਸੀ ਜਦੋਂ ਚੱਠੇ ਵਾਲੇ ਦੀ ਕੁਰਕੀ ਆਈ ਐ। ਤੇ ਗੱਪ ਮਾਰਦੇ ਆ ਵੱਡੇ ਵੱਡੇ ਜਾ ਕੇ ਉਧਰ ਕੇਜਰੀਵਾਲ ਬੋਲਦਾ। ਡੀਸੀ ਦਫ਼ਤਰ ਮੁਕਤਸਰ ਸਾਹਿਬ ਦਾ ਘਿਰਾਓ ਕਰੀ ਬੈਠੇ ਸਾਡੇ ਕਿਸਾਨ ਮਜ਼ਦੂਰ, ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ, ਮੈਨੂੰ ਵਿਚਾਲਿਓਂ ਜਾਣਾ ਪੈ ਗਿਆ ਸੀ। ਮੈਂ ਮੋਟੀ ਤੁਹਾਨੂੰ ਜਾਣਕਾਰੀ ਦੇ ਰਿਹਾ ਸੀ। ਮੈਂ ਉੱਥੋਂ ਹੀ ਗੱਲ ਸ਼ੁਰੂ ਕਰੂੰਗਾ ਆਪਦੀ, ਕਿਉਂਕਿ ਕੇਰਾਂ ਹਫੜਾ ਦਫੜੀ ਜਿਹੀ ਪੈਂਦੀ ਹੁੰਦੀ ਹੈ ਜਦੋਂ ਆਪਾਂ ਸਖਤ ਐਕਸ਼ਨ ਕਰਨਾ ਹੈ। ਹੁਣ ਠੀਕ ਆ, ਮੈਂ ਪਹਿਲਾਂ ਇੱਥੋਂ ਸਾਰੇ ਹੀ ਜਿੰਨੇ ਆਮ ਪਬਲਿਕ ਆ, ਇਲਾਕਾ ਵਾਸੀ ਆ, ਆਏ ਹੋਏ ਆ ਆਪਦੇ ਕੰਮੀਂ ਧੰਦੀ, ਉਹਨਾਂ ਨੂੰ ਦੱਸ ਦੇਵਾਂ, ਤੇ ਨਾਲ ਹੀ ਜਿੰਨੇ ਅਧਿਕਾਰੀ ਹੈ ਉਹਨਾਂ ਨੂੰ ਸਾਡੀ ਚੇਤਾਵਨੀ ਆ ਵੀ ਅਸੀਂ ਘਿਰਾਓ ਕਰਿਆ, ਇਸ ਕਰਕੇ ਸਾਡਾ ਮੁਕੰਮਲ ਘਿਰਾਓ ਹੈ। ਆਮ ਪਬਲਿਕ ਨਾਲ ਆਪਣਾ ਕੋਈ ਰੌਲਾ ਨਹੀਂ। ਆਮ ਪਬਲਿਕ ਦਾ ਬੰਦਾ ਜੇ ਕੋਈ ਅੰਦਰ ਘਿਰ ਗਿਆ, ਉਹਨੂੰ ਪਛਾਣ ਕੇ ਕੱਢਾਂਗੇ। ਉਹ ਪਰਲੇ ਗੇਟ ਵਾਸਤੇ ਆਪਾਂ ਪ੍ਰਵਾਨਗੀ ਦੇਤੀ ਹੈ, ਉਧਰ ਬੰਦੇ ਹੈਗੇ ਆ। ਇੱਧਰ ਜੇ ਕੋਈ ਆਉਂਦਾ, ਉਹਨੂੰ ਕਹੇ ਬਾਈ ਉਧਰਲੇ ਪਰਲੇ ਗੇਟ ਚਲਿਆ ਜਾ। ਸੋ 11 ਤਰੀਕ ਨੂੰ ਸਾਡੇ ਆਗੂ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ, ਜਿਵੇਂ ਆਪਾਂ ਲਗਾਤਾਰ ਅਗਸਤ ਤੋਂ ਲੈ ਕੇ, ਜਾਣੀ ਅਗਸਤ ਦੇ ਅਖੀਰ ਦੇ ਵਿੱਚ ਹੜ੍ਹ ਆਏ ਆ, ਉਦੋਂ ਹੀ ਆਪਾਂ ਫੈਸਲਾ ਕਰ ਲਿਆ ਵੀ ਹੜ੍ਹ ਪ੍ਰਭਾਵਿਤ ਏਰੀਏ ਦੇ ਉਹਨਾਂ ਲੋਕਾਂ ਦੀ, ਪੀੜਤ ਲੋਕਾਂ ਦੀ ਡਟਵੀਂ ਮਦਦ ਕੀਤੀ ਜਾਵੇ। ਭਾਈਚਾਰਾ ਭਾਈਚਾਰੇ ਦੀ ਜਿਵੇਂ ਬਾਂਹ ਫੜਦਾ ਹੁੰਦਾ, ਉਹ ਫੜੀ ਜਾਵੇ। ਉਦੋਂ ਬਾਅਦ ਬਕਾਇਦਾ ਵਿਉਂਤਾਂ ਬਣਾਈਆਂ। ਉਹ ਵਿਉਂਤਾਂ ਦੇ ਤਹਿਤ ਹੀ ਆਪਾਂ ਉਹਨਾਂ ਦੇ ਖੇਤ ਪੱਧਰ ਕੀਤੇ ਆ, ਬੀਜਣ ਯੋਗ ਕੀਤੀ ਆ, ਬਿਜਾਈ ਕੀਤੀ ਆ, ਬੀਜ ਵੰਡਿਆ, ਕਣਕ ਵੀ ਦਿੱਤੀ ਆ ਖਾਣ ਵਾਲੀ, ਲੀੜਾ ਕੱਪੜਾ ਦਿੱਤਾ, ਪਸ਼ੂਆਂ ਵਾਸਤੇ ਤੂੜੀ, ਚਾਰਾ, ਅਚਾਰ ਵਗੈਰਾ ਸਾਰਾ ਕੁਝ ਉਹ ਸਮਾਨ ਦਿੱਤਾ ਹੈ। ਉਹਦਾ ਵਿਸਥਾਰ ਮੈਂ ਅੱਡ ਕਰਦਾ। ਜਾਣੀ ਉਸੇ ਕੜੀ ਤਹਿਤ ਆਪਣੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਆਗੂ ਸੀ, ਇਹ ਬੀਜ ਵੰਡ ਕੇ ਆਏ ਸੀ ਉਹਦੇ ਕਣਕ ਦਾ। ਬੀਜ ਵੰਡਣ ਤੋਂ ਵਾਪਸ ਆਉਂਦਿਆਂ ਦਾ ਇੱਥੇ ਉਹਦੇ ਕਰਨ ਕੋਲੇ ਐਕਸੀਡੈਂਟ ਹੋਇਆ। ਐਕਸੀਡੈਂਟ ਵੀ ਜਮਾਂ ਬਿਲਕੁਲ ਉਹਦੀ ਨੰਗੀ ਚਿੱਟੀ ਗਲਤੀ ਆ ਡਰਾਈਵਰ ਦੀ, ਰੋਡਵੇਜ ਵਾਲੇ ਦੀ, ਜਿਹਨੇ ਤਿੰਨ ਗੱਡੀਆਂ ਪਾਸ ਕਰਨ ਦੇ ਨਾਲ ਜਮਾਂ ਸੜਕ ਦੇ ਥੱਲੜੇ ਪਾਸੇ ਕੱਚੇ ਥਾਂ ਜਾ ਕੇ ਗੱਡੀ ਨੂੰ ਟੱਕਰ ਮਾਰੀ ਹੈ। ਉਹ ਅਸੀਂ ਮੌਕੇ ਤੇ ਘਟਨਾ ਤੇ ਵੀਡੀਓ ਤੁਸੀਂ ਦੇਖੀ ਹੋਣੀ ਆ, ਪਾਈ ਹੈ।
ਅਗਲੇ ਦਿਨ ਹੀ ਆਪਾਂ ਡੀਸੀ ਨੂੰ ਮਿਲੇ ਆ, ਵੱਡਾ ਵਫਦ ਮਿਲਿਆ, ਜਨਤਕ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਚ ਆਈਆਂ। ਇਹ ਮੰਗ ਪੱਤਰ ਦਿੱਤਾ ਜਿਹਦਾ ਮੈਂ ਜ਼ਿਕਰ ਕਰ ਗਿਆ। ਡੀਸੀ ਸਾਹਿਬ ਨੂੰ ਆ ਗੱਲ ਕਹੀ ਵੀ ਸਾਨੂੰ ਐਸ ਗੱਲ ਤੇ ਐਜੀਟੇਸ਼ਨ ਨਾ ਕਰਨੀ ਪਵੇ, ਮਜਬੂਰ ਨਾ ਕਰਿਓ। ਉਦੋਂ ਜਾਣੀ ਡੀਸੀ ਸਾਹਿਬ ਦਾ ਰਵੱਈਆ ਵੇਖਣ ਵਾਲਿਆਂ ਨੂੰ ਐਂ ਲੱਗਦਾ ਸੀ ਵੀ ਯਾਰ ਇਹ ਮਸਲਾ ਛੇਤੀ ਹੱਲ ਕਰ ਦੂ ਡੀਸੀ ਸਾਹਿਬ। ਸਾਡੇ ਹੀ ਕੁਛ ਅਣਜਾਣ ਬੰਦੇ ਸੀ ਜਿਹੜੇ ਕਹਿੰਦੇ ਜੀ ਪ੍ਰਧਾਨ ਜੀ ਬਹੁਤ ਧਿਆਨ ਨਾਲ ਸੁਣੀ ਡੀਸੀ ਸਾਹਿਬ ਨੇ ਗੱਲ ਤੇ ਛੇਤੀ ਹੱਲ ਕਰ ਦੇਣਗੇ। ਮੈਂ ਕਿਹਾ ਵੀ ਇਹ ਭੁਲੇਖਾ ਚੋਂ ਤੁਸੀਂ, ਕਿਉਂਕਿ ਡੀਸੀ ਸਾਹਿਬ ਦੇ ਵੱਸ ਥੋੜੋ ਹੈ ਇਹ ਤਾਂ। ਜਿਵੇਂ ਪੰਜਾਬ ਸਰਕਾਰ ਦੇ ਤਾਹਾਂ ਤੋਂ ਝੰਡੀ ਹੱਲੂਗੀ ਉਵੇਂ ਇਹਨਾਂ ਨੇ ਫੈਸਲਾ ਕਰਨਾ। ਸਰਕਾਰਾਂ ਨੇ ਜਾਣਬੁੱਝ ਕੇ ਅਣਗੌਲਿਆਂ ਕੀਤਾ ਹੋਇਆ ਹੈ, ਆਪਦੇ ਤੌਰ ਤੇ ਬਾਂਹ ਤਾਂ ਕੀ ਫੜਨੀ ਸੀ। ਜਿਹੜੀਆਂ ਜਥੇਬੰਦੀਆਂ ਬਾਂਹ ਫੜ ਰਹੀਆਂ, ਜੇ ਉਹਨਾਂ ਦਾ ਇਹੋ ਜਿਹਾ ਨੁਕਸਾਨ ਹੋ ਗਿਆ ਉਹਨਾਂ ਦੀ ਬਾਂਹ ਫੜਨ ਲਈ ਤਿਆਰ ਨਹੀਂ। ਚਲੋ ਦਿਨ ਬੀਤੇ ਆ, 15 ਤਰੀਕ ਨੂੰ ਫੇਰ ਆਪਾਂ ਆਪਣੇ ਲੋਕਲ ਇੱਥੋਂ ਦੇ ਜ਼ਿਲ੍ਹਾ ਪੱਧਰੇ ਆਗੂ ਗਏ, ਡੀਸੀ ਸਾਹਿਬ ਨਹੀਂ ਮਿਲਿਆ, ਏਡੀਸੀ ਸਾਹਿਬ ਮਿਲੇ ਆ। ਏਡੀਸੀ ਸਾਹਿਬ ਨੇ ਵੀ ਇਹ ਕਿਹਾ ਵੀ ਕੀ ਕਰਿਆ ਹੁਣ ਤੱਕ। ਜਣੀ ਕੁੱਲ ਤੱਤਸਾਰ ਜੇ ਗੱਲ ਕਹਿਣਾ ਹੋਵੇ, ਉਹ ਜਿਹੜੀ ਮੰਗ ਪੱਤਰ ਵਾਲੀ ਫਾਈਲ ਹੈ ਉਹ ਹਜੇ ਮੇਜ਼ ਤੋਂ ਗਾਂਹ ਨਹੀਂ ਤੁਰੀ ਕਿਤੇ, ਕਾਰਵਾਈ ਹੋਣੀ ਤਾਂ ਦੂਰ ਦੀ ਗੱਲ ਆ ਉਹਦੇ ਤੇ। ਉਹ ਕਹਿੰਦੇ ਜੀ ਅੱਜ ਸਾਨੂੰ ਸਮਾਂ ਦਿਓ, 15 ਤਰੀਕ ਨੂੰ ਮਿਲਦੇ ਆ, 16 ਦਾ ਐਤਵਾਰ ਹੈ ਤੇ 17 ਤਰੀਕ ਨੂੰ ਤੁਹਾਡਾ ਮਸਲਾ ਹੱਲ ਕਰ ਦਿਆਂਗੇ। ਆਪਾਂ ਉਦੋਂ ਅਲਟੀਮੇਟਮ ਦਿੱਤਾ ਵੀ ਇਹ 17 ਤਰੀਕ ਤੱਕ ਮਸਲਾ ਹੱਲ ਹੋ ਜਾਂਦਾ ਹੈ, ਭਾਵ 10 ਲੱਖ ਮੁਆਵਜ਼ਾ ਮਿਲਦਾ, ਨੌਕਰੀ ਦੀ ਸਿਫਾਰਿਸ਼ ਹੁੰਦੀ ਹੈ, ਕਰਜ਼ਾ ਖਤਮ ਹੁੰਦਾ ਹੈ ਤੇ ਸਾਡੇ ਬਲਵੰਤ ਨੰਗਲ ਦਾ ਸਰਕਾਰੀ ਖਰਚੇ ਤੇ ਪੂਰੀ ਤਰ੍ਹਾਂ ਵਧੀਆ ਇਲਾਜ ਹੁੰਦਾ ਹੈ ਤੇ ਉਹਨਾਂ ਤੇ ਬਣਦੀ ਕਾਰਵਾਈ ਹੁੰਦੀ ਹੈ ਜਿਹੜੇ ਦੋਸ਼ੀ ਬਣਦੇ ਆ। ਠੀਕ ਆ, ਫਿਰ ਸਾਡਾ ਮਸਲਾ ਇਸ ਗੱਲ ਨਾਲ ਹੱਲ ਹੈ। ਬਾਕੀ ਗੱਲਾਂ ਖੜੀਆਂ ਹੜਾਂ ਵਾਲੀਆਂ ਸਾਰੀਆਂ। ਪਰ 17 ਨੂੰ ਵੀ ਜਿਵੇਂ ਸਿਆਣੇ ਕਹਿੰਦੇ ਆ, ਇਹਨਾਂ ਨੇ ਕੀ ਕੰਨ ਤੇ ਜੂੰ ਕੀ ਸਰਕਣੀ ਸੀ ਇਹਨਾਂ ਦੇ, ਨਹੀਂ ਸਰਕੀ। ਤੇ ਆਪਾਂ ਨਾਲ ਹੀ 18 ਤੋਂ ਫਿਰ ਕਹਿਤਾ ਸੀ ਵੀ ਭਾਈ ਅਸੀਂ ਮੋਰਚਾ ਲਾਵਾਂਗੇ। 18 ਤਰੀਕ ਤੋਂ ਪੱਕੇ ਤੌਰ ਤੇ ਡੀਸੀ ਮੁਕਤਸਰ ਸਾਹਿਬ ਦੇ ਗੇਟ ਅੱਗੇ ਬੈਠੇ ਆ, ਦੋਨੇ ਜ਼ਿਲ੍ਹਿਆਂ ਵੱਲੋਂ ਲਗਾਤਾਰ ਮੋਰਚਾ ਜਾਰੀ ਹੈ, ਟੱਸ ਤੋਂ ਮੱਸ ਨਹੀਂ ਹੋਇਆ ਕੋਈ। ਦੱਸੋ ਭਾਈ ਹੋਰ ਕੀ ਕਰੀਏ, ਮਰਦੇ ਕੀ ਨਹੀਂ ਕਰਦੇ। ਫਿਰ ਤਾਂ ਜਿਹੜਾ ਅੱਜ ਆਪਾਂ ਨੂੰ ਸਖਤ ਕਦਮ ਚੱਕਣਾ ਪਿਆ, ਇਹਦਾ ਘਿਰਾਓ ਕਰਨਾ ਪਿਆ ਇਸ ਦਫ਼ਤਰ ਦਾ, ਇਹ ਫਿਰ ਜਿਹੜਾ ਕਹਿੰਦੇ ਹੁੰਦੇ ਆ ਕੌੜਾ ਅੱਕ ਚੱਬਣਾ ਪਿਆ, ਜਾਂ ਸਾਡੇ ਇੱਕ ਪੰਜਾਬੀ ਦੀ ਕਹਾਵਤ ਆ ਭਾਈ, ਜੇ ਸਿੱਧੀ ਉਂਗਲ ਨਾਲ ਘਿਓ ਨਾ ਨਿਕਲਦਾ ਹੋਵੇ ਫਿਰ ਵਲ ਪਾਉਣਾ ਪੈਂਦਾ। ਉਹ ਫਿਰ ਉਂਗਲ 'ਚ ਵਲ ਪਾਇਆ ਹੈ। ਇਸ ਕਰਕੇ ਜਾਣੀ ਆਹ ਘਿਰਾਓ ਹੋਇਆ। ਆਪਾਂ ਸਾਰੇ, ਤੁਹਾਨੂੰ ਤਾਂ ਪਤਾ, ਜਿਹੜੇ ਹੋਰ ਵੀਰ ਆਸੇ-ਪਾਸੇ ਵਾਲੇ ਸੁਣ ਰਹੇ ਆ, ਕੋਈ ਮੁਲਾਜ਼ਮ ਵੀਰ ਸੁਣ ਰਹੇ ਆ, ਕਚਹਿਰੀਆਂ 'ਚ ਕੰਮ ਕਰਦੇ ਕਰਮਚਾਰੀ ਵੀਰ ਸੁਣ ਰਹੇ ਆ, ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਹੈ। ਇਸ ਕਰਕੇ ਉਹ ਯਾਰ ਇੱਥੇ ਨੇੜੇ ਮਾਰੂਗਾ। ਇਸ ਕਰਕੇ ਸਾਰੀ ਇਹ ਜਾਣਕਾਰੀ ਹੈ ਮੋਟੀ। ਇਸ ਕਰਕੇ ਫਿਰ ਆਪਾਂ 29 ਤਰੀਕ ਨੂੰ ਸੂਬੇ ਦੀ ਵਧਵੀਂ ਮੀਟਿੰਗ ਕੀਤੀ ਹੈ ਬਿਜਲੀ ਐਕਟ 2025 ਤੇ, ਕਿਉਂਕਿ ਬਿਜਲੀ ਐਕਟ 25 ਆ ਜਿਹੜਾ, ਉਹ ਜਿਵੇਂ ਕਚੂੰਬਰ ਕੱਢੂਗਾ ਸਾਡੇ ਲੋਕਾਂ ਦਾ, ਸਾਰੇ ਲੋਕਾਂ ਕੋਲੋਂ, ਕੱਲੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਨਹੀਂ ਇਹਦੇ 'ਚ, ਕਿਉਂਕਿ ਸਾਰੇ ਅਸੀਂ ਬਿਜਲੀ ਨਾਲ ਬੱਝੇ ਹੋਏ ਆ। ਤੇ ਸਰਕਾਰਾਂ ਬਿਜਲੀ ਐਕਟ 2025 ਲਿਆ ਕੇ ਬਿਜਲੀ ਖੋਹਣ ਆ ਗਏ। ਉਹਦੇ ਤੇ ਆਪਾਂ ਵਧਵੀਂ ਮੀਟਿੰਗ ਕੀਤੀ ਹੈ। ਇਹਦੇ ਨਾਲ ਹੀ ਉਹਦੇ ਐਲਾਨ ਸੀ ਆਪਣਾ ਵੀ ਇਸ ਮਸਲੇ ਨੂੰ ਵੀ ਆਪਾਂ ਹੱਥ ਲੈ ਕੇ ਇਹ ਤੇ ਅਗਲਾ ਐਲਾਨ ਕਰਾਂਗੇ। ਉਹਦੇ ਫਿਰ ਆਪਾਂ ਇੱਧਰ ਛੇ ਜ਼ਿਲ੍ਹਿਆਂ ਦੀ ਡਿਊਟੀ ਲਾ ਕੇ ਵੀ ਉੱਥੇ ਇਕੱਠ ਕਰੋ, ਮੌਕੇ ਤੇ ਦੇਖ ਲਓ ਕੀ ਕਰਨਾ ਬਣਦਾ ਹੈ। ਉਸ ਫੈਸਲੇ ਤਹਿਤ, ਸੂਬਾ ਕਮੇਟੀ ਦੇ ਫੈਸਲੇ ਤਹਿਤ ਆਪਾਂ ਇਹ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਹੈ। ਜਿੱਥੋਂ ਤੱਕ ਭਰਾਓ ਤੇ ਭੈਣੋ ਹੜ੍ਹਾਂ ਦਾ ਮਾਮਲਾ ਹੈ, ਆਪਾਂ 3 ਮਹੀਨਿਆਂ ਤੋਂ ਲਗਾਤਾਰ ਬੋਲਦੇ ਤੁਰੇ ਆ ਰਹੇ ਹਾਂ ਵੀ ਹੜ੍ਹ ਇਹ ਕੁਦਰਤੀ ਨਹੀਂ ਆਏ, ਇਹ ਹੜ੍ਹ ਲਿਆਂਦੇ ਗਏ ਐ। ਰਿਪੋਰਟਾਂ ਪੂਰੀਆਂ, ਪੱਤਰਕਾਰਾਂ ਨੇ ਅੰਦਰੋਂ ਗੱਲਾਂ ਕੱਢ ਕੱਢ ਕੇ ਲੈ ਕੇ ਆਏ ਹੋਏ ਐ ਵੀ ਜਦੋਂ ਰਣਜੀਤ ਸਾਗਰ ਡੈਮ 'ਚ ਲੱਖਾਂ ਕਿਊਸਕ ਪਾਣੀ ਉੱਪਰੋਂ ਹਿਮਾਚਲ ਵਾਲੇ ਪਾਸਿਓਂ ਆ ਰਿਹਾ ਸੀ, ਡਿੱਗ ਰਿਹਾ ਸੀ, ਭਾਰੀ ਬਾਰਿਸ਼ਾਂ ਹੋ ਰਹੀਆਂ ਸੀ, ਤੇ ਜਿਹੜੇ ਉਹਦੇ ਡੈਮ ਦੀ ਮੈਨੇਜਮੈਂਟ ਹੈ, ਜਿਨ੍ਹਾਂ ਨੇ ਸਾਰੇ ਨੂੰ ਠੀਕ ਰੱਖਣਾ ਹੁੰਦਾ ਹੈ, ਕਿੰਨਾ ਪਾਣੀ ਛੱਡਣਾ, ਕਿਵੇਂ ਸ਼ਡਿਊਲ ਬਣਿਆ ਸਾਰਾ, ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਕੱਲੀਆਂ ਮੀਟਿੰਗਾਂ ਕਰੀ ਗਏ ਐ। ਤੇ ਜਦੋਂ ਫਿਰ ਉਹ ਰਣਜੀਤ ਸਾਗਰ ਦਾ ਡੈਮ ਇੱਕਦਮ ਚੱਕਿਆ, ਜਦੋਂ ਲੱਖਾਂ ਕਿਊਸਕ ਪਾਣੀ ਜਮ੍ਹਾਂ ਹੋ ਗਿਆ ਤੇ ਡਿੱਗਣ ਲੱਗ ਗਿਆ, ਉਸ ਨੇ ਫਿਰ ਤਬਾਹੀ ਮਚਾਈ ਆ ਸਾਰੀ। ਉਹ ਮਾਧੋਪੁਰ ਡੈਮ ਦੇ ਤਾਂ ਗੇਟ ਹੀ ਲੈ ਗਿਆ ਚੱਕ ਕੇ, ਤੇ ਫਿਰ ਚਾਰ ਚੁਫੇਰੇ ਕਿਵੇਂ ਲਗਭਗ ਅੱਧਾ ਪੰਜਾਬ ਇਹ ਸਰਕਾਰਾਂ ਦੀ ਨਿਕੰਮੀ ਕਾਰਵਾਈ ਕਰਕੇ ਡੋਬਤਾ। ਤੇ ਉੱਥੋਂ ਦੇ ਲੋਕਾਂ ਨੇ ਸਾਨੂੰ ਦੱਸਿਆ ਵੀ ਇਹ ਜਾਣਬੁੱਝ ਕੇ ਡੋਬਦੇ ਕਿਵੇਂ ਆ। ਇੱਥੇ ਰੌਲਾ ਘੱਟ ਕਰੋ ਬਾਈ, ਵੀਰ ਬਣ ਕੇ।
ਜਾਣੀ ਰਾਵੀ ਦੇ ਬੰਨ੍ਹ ਦੇ ਉੱਤੇ ਗਏ ਅਸੀਂ ਡੇਰਾ ਬਾਬਾ ਨਾਨਕ ਕੋਲੇ, ਉੱਥੇ ਜਿਹੜੀ ਭਾਰਤਮਾਲਾ ਸੜਕ ਬਣੀ ਹੈ, ਸੜਕ ਮੂਹਰੇ ਬਣਾਤੀ, ਇੱਧਰ ਰਾਵੀ ਦਾ ਬੰਨ੍ਹ ਹੈ ਤੇ ਵਿਚਾਲੇ ਲੈ ਲਏ ਲੋਕ, ਕੋਈ ਪਾਣੀ ਦਾ ਨਿਕਾਸ ਨਹੀਂ ਰੱਖਿਆ। ਕਿਉਂ ਭਾਈ ਸਰਕਾਰਾਂ ਜ਼ਿੰਮੇਵਾਰ ਨਹੀਂ ਬਣਦੀਆਂ? ਇਸੇ ਤਰ੍ਹਾਂ ਜਦੋਂ ਉਸ ਸੜਕ ਤੇ ਭਰਤ ਪੈਂਦੀ ਹੈ, ਉਹ ਭਰਤ ਬੰਨ੍ਹ ਤੋਂ ਚੱਕ ਕੇ ਪਾਦੀ। ਆਪਾਂ ਮੰਗ ਕਰਦੇ ਹਾਂ ਹੜ੍ਹ ਪੀੜਤ ਲੋਕ ਵੀ ਬੰਨ੍ਹਾਂ ਨੂੰ ਤਕੜੇ ਕਰੋ, ਪੱਕੇ ਕਰੋ, ਤੇ ਭਰਤ ਉੱਥੋਂ ਚੱਕ ਕੇ ਬੰਨ੍ਹ ਕਮਜ਼ੋਰ ਕਰਤਾ। ਜ਼ਿੰਮੇਵਾਰ ਨਹੀਂ ਬਣਦੀ ਸਰਕਾਰ ਇਹ ਹੜ੍ਹਾਂ ਦੀ? ਗਾਹਾਂ ਬਿਆਸ ਦੇ ਵਿੱਚ ਜੰਗਲਾਤ ਲਾਇਆ ਪਿਆ ਹੈ। ਜੇ ਉੱਥੇ ਪਾਪੂਲਰ ਲਾਏ ਪਏ ਆ ਵਿੱਚ ਜਿੱਥੋਂ ਦੀ ਪਾਣੀ ਨੇ ਨਿਕਾਸ ਹੋਣਾ ਹੈ। ਸੋ ਇਸ ਕਰਕੇ ਤੱਥ ਆ ਆਪਣੇ ਕੋਲੇ ਵੀ ਸਰਕਾਰਾਂ ਕਿਵੇਂ ਜ਼ਿੰਮੇਵਾਰ ਬਣਦੀਆਂ। ਉਹ ਲੋਕ ਕਹਿੰਦੇ ਆ, ਅਸੀਂ ਇਹਨਾਂ ਦੋਨਾਂ ਗੱਲਾਂ ਤੇ ਹੀ, ਜਦੋਂ ਉੱਥੇ ਜੰਗਲਾਤ ਲਾਇਆ ਜਾ ਰਿਹਾ ਸੀ ਬਿਆਸ ਦੇ ਵਿੱਚ, ਉਦੋਂ ਵੀ ਲੜੇ ਆ, ਮੁੱਖ ਮੰਤਰੀ ਨੂੰ ਚਿੱਠੀਆਂ ਕੱਢੀਆਂ, ਕਿਸੇ ਨੇ ਨਹੀਂ ਸੁਣੀ। ਤੇ ਜਦੋਂ ਠੇਕੇਦਾਰ ਭਰਤ ਪਾ ਕੇ ਉਹ ਬੰਨ੍ਹ ਕਮਜ਼ੋਰ ਕਰ ਰਿਹਾ ਸੀ, ਉਦੋਂ ਵੀ ਐਜੀਟੇਸ਼ਨ ਕਰੀ ਅਸੀਂ, ਕਿਸੇ ਨੇ ਨਹੀਂ ਸੁਣੀ। ਉਹ ਭਲਾ ਹੁਣ ਸਰਕਾਰ ਦਾ ਹੱਥ ਹੋਣ ਬਿਨਾਂ ਹੋ ਗਿਆ ਕੰਮ ਇਹ? ਨਹੀਂ, ਠੇਕੇਦਾਰ ਦੀ ਕੀ ਮਰਜ਼ੀ ਹੈ ਕਿ ਉਹ ਬੰਨ੍ਹ ਨੂੰ ਕਮਜ਼ੋਰ ਕਰ ਦਿੰਦਾ। ਸਰਕਾਰਾਂ ਦਾ ਹੱਥ ਆ ਮੁਨਾਫਾ ਕਮਾਉਣਾ, ਲੋਕ ਮਰਦੇ ਆ, ਡੁੱਬਦੇ ਆ, ਡੁੱਬੀ ਜਾਣ। ਆਏ ਅਨੇਕਾਂ ਉਦਾਹਰਨਾਂ ਪਈਆਂ। ਆਪਣੀ ਵੱਧ ਬਠਿੰਡਾ ਮਾਨਸਾ ਇੱਧਰਲੀ ਡਿਊਟੀ ਲੱਗੀ ਆ, ਇੱਧਰ ਫਾਜ਼ਿਲਕੇ 'ਚ ਲਗਾਤਾਰ ਅਸੀਂ 3 ਮਹੀਨਿਆਂ ਤੋਂ ਹੀ ਆ ਉੱਧਰ। ਹੱਦ ਦੇ ਉੱਤੇ ਗੁਲਾਬੇ ਵਾਲੀ ਭੈਣੀ ਹੈ, ਗੁਲਾਬੇ ਵਾਲੀ ਭੈਣੀ ਦੇ ਉਤਲੇ ਪਾਸੇ ਤਾਰ ਦੇ ਨੇੜੇ ਜਾ ਕੇ ਹੱਦ ਦੇ ਉੱਤੇ ਸਿਰਫ ਕਿਲੋਮੀਟਰ ਜਾਂ 1.5 ਕਿਲੋਮੀਟਰ ਆ ਉਹ, ਜਿੱਥੋਂ ਇਹ ਸਤਲੁਜ ਦਾ ਟੁੱਟਦਾ ਬੰਨ੍ਹ, ਜਿਹਨੂੰ ਤੋੜ ਕਹਿੰਦੇ ਆ ਉਧਰਲੇ ਲੋਕ, ਕੀ ਉਹ ਕਿਲੋਮੀਟਰ 1.5 ਕਿਲੋਮੀਟਰ ਪੱਕਾ ਨਹੀਂ ਕੀਤਾ ਜਾ ਸਕਦਾ? 80 ਸਾਲ ਹੋ ਗਏ ਆ, 79ਵਾਂ ਕਿ 80ਵਾਂ ਜਿਹੜਾ ਆਜ਼ਾਦੀ ਦਾ ਜਸ਼ਨ ਮਨਾ ਕੇ ਹਟਿਆ, ਕੀ ਇਹ ਆਜ਼ਾਦ ਹੋ ਗਏ ਸੀ? ਤੇ ਹੋਇਆ ਨਹੀਂ ਇਹਨਾਂ ਤੋਂ ਹਜੇ ਹੜ੍ਹਾਂ ਦਾ ਪ੍ਰਬੰਧ, ਲੋਕ ਡੁੱਬ ਕੇ ਮਰੀ ਜਾ ਰਹੇ ਆ। ਸੋ ਆਹ ਹਾਲਤ ਹੈ। ਇਹ ਸਾਰੀ ਹਾਲਤ ਨੂੰ ਦੇਖਦਿਆਂ ਹੋਏ ਆਪਣੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਹੈ। ਹੋਰ ਵੀ ਜਥੇਬੰਦੀਆਂ ਆਪਦੇ ਆਪਦੇ ਵਿੱਤ ਅਨੁਸਾਰ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਹੈ। ਪਰ ਸਰਕਾਰ ਹਜੇ ਟੱਸ ਤੋਂ ਮੱਸ ਨਹੀਂ ਹੋਈ। ਤੇ ਗੱਪ ਮਾਰਦੇ ਆ ਵੱਡੇ ਵੱਡੇ ਜਾ ਕੇ ਉਧਰ ਕੇਜਰੀਵਾਲ ਬੋਲਦਾ ਹੈ, ਕਹਿੰਦਾ ਭਗਵੰਤ ਮਾਨ ਨੇ 50,000 ਹੈਕਟੇਅਰ ਜਾਣੀ 20,000 ਏਕੜ ਮਗਰ 20 ਦਿਨਾਂ ਦੇ ਅੰਦਰ ਅੰਦਰ ਸਾਰਿਆਂ ਦੇ ਖਾਤਿਆਂ 'ਚ ਪਾਤਾ ਹੜ੍ਹਾਂ ਵਾਲਿਆਂ ਨੂੰ। ਆ ਬੈਠੇ ਆ ਉਹ ਹੜ੍ਹ ਪ੍ਰਭਾਵਿਤ ਏਰੀਏ 'ਚੋਂ ਆਏ ਹੋਏ ਆ ਬੱਸ ਭਰ ਕੇ ਬੰਦੇ, ਉਹ ਸਾਰੇ ਤੇਜਾ ਰੇਲਾ ਹੈ, ਚੱਕ ਰੇਲਾ ਹੈ, ਭੈਣੀਆਂ ਸਾਰੀਆਂ ਜਿਹੜੇ ਗਿਣਦੇ ਆ ਉਧਰ, ਪੁੱਛ ਲਓ ਜਾ ਕੇ।
ਪੱਤਰਕਾਰ ਵੀਰ ਫਿਰਦੇ ਆ, ਪੁੱਛ ਲਓ ਉਹਨਾਂ ਤੋਂ ਜਾ ਕੇ ਕਿਸੇ ਨੂੰ ਮਿਲੀ ਆ ਦੁੱਕੀ? ਕਿਉਂਕਿ ਦੁੱਕੀ ਮਿਲਣ ਦੇ ਪਿੱਛੇ ਸ਼ਰਤਾਂ ਲਾਈਆਂ ਹੋਈਆਂ। ਪਹਿਲੀ ਸ਼ਰਤ ਤਾਂ ਇਹ ਲਾਤੀ ਵੀ 5 ਏਕੜ ਤੋਂ ਵੱਧ ਨਹੀਂ ਦੇਣਾ। ਕਿਉਂ ਭਾਈ, ਜਿਹੜੇ 5 ਏਕੜ ਤੋਂ ਵੱਧ ਮਰ ਗਏ, ਉਹਦੀ ਫਸਲ ਨਹੀਂ? ਫੇਰ ਗਾਹਾਂ ਉੱਥੇ ਹਾਲਤ ਹੈ, ਮਾਲਕ ਹੀ ਹੈ ਨਹੀਂ। ਸਗੋਂ ਕਿਸੇ ਵੇਲੇ ਮਾਲਕ ਬਣ ਗਏ ਵਿੱਚ ਦੀ ਰੌਲਾ ਰੂਲਾ ਪਾ ਕੇ, ਫੇਰ ਕੋਰਟ ਦਾ ਬਹਾਨਾ ਲਾ ਕੇ ਜ਼ਮੀਨਾਂ ਕੱਚੀਆਂ ਕਰਤੀਆਂ। ਕਹਿੰਦੇ ਤੁਹਾਨੂੰ ਮੁਆਵਜ਼ਾ ਕਿੱਥੋਂ ਦੇ ਦਈਏ, ਤੁਸੀਂ ਤਾਂ ਜ਼ਮੀਨ ਦੇ ਮਾਲਕ ਨਹੀਂ। ਉਹ ਭਲਿਓ ਲੋਕੋ, ਜੇ ਕਿਸੇ ਨੇ ਇਨਸਾਫ ਕਰਨਾ, ਫਸਲ ਤਾਂ ਮਰ ਗਈ ਨਾ ਸਭ ਨੇ ਦੀਂਹਦੀ ਅਗਲੇ ਨੂੰ। ਮੁਆਵਜ਼ਾ ਤਾਂ ਅਗਲਾ ਫਸਲ ਦਾ ਮੰਗਦਾ ਹੈ, ਮੁਆਵਜ਼ਾ ਤਾਂ ਪਸ਼ੂ ਡੰਗਰ ਦਾ ਮੰਗਦਾ ਹੈ, ਮੁਆਵਜ਼ਾ ਮਕਾਨ ਢਹੇ ਦਾ ਮੰਗਦਾ ਹੈ। ਤੇ ਜੇ ਕੋਈ ਜਾਨੀ ਨੁਕਸਾਨ ਹੋ ਗਿਆ, ਸਰਕਾਰ ਦਾ ਆਪਦਾ ਅੰਕੜਾ ਹੈ, 60 ਦੇ ਲਗਭਗ ਮੌਤਾਂ ਹੋ ਗਈਆਂ, ਇਸ ਹੜ੍ਹਾਂ ਦੀ ਭੇਟ ਚੜ੍ਹ ਗਏ। ਉਹਨਾਂ ਪਰਿਵਾਰਾਂ ਨੂੰ ਕੀ ਦਿੱਤਾ ਹੈ? ਭਗਵੰਤ ਮਾਨ ਕਹਿੰਦਾ 4 ਲੱਖ ਦੇਵਾਂਗੇ। ਕਿਉਂ ਭਾਈ, ਇਹ ਇਨਸਾਫ ਆ ਉਹਨਾਂ ਨਾਲ? ਦਿੱਤਾ ਉਹ ਵੀ ਨਹੀਂ ਹਲੇ ਤੱਕ। ਤੇ ਦੋ ਬੰਦੇ ਆਪਣੇ ਇਸ ਹੜ੍ਹਾਂ ਦੀ ਭੇਟ ਚੜ੍ਹ ਗਏ, ਹਰਜੀਤ ਸਿੰਘ ਹੈ, ਇੱਕ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਉਹ ਵੀ ਉਧਰ ਵੰਡ ਵੰਡਾਈ ਕਰਨ ਗਏ ਸੀ, ਉਹ ਬੰਦੇ ਦੀ ਉੱਥੇ ਜਾਨ ਲੱਗ ਗਈ, ਟਰੱਕ ਦਾ ਡਰਾਈਵਰ ਸੀ। ਆਹ ਹਾਲਤ ਆ ਸਰਕਾਰਾਂ ਦੀ। ਤੇ ਆਪਾਂ ਇਹ ਮਸਲੇ ਨੂੰ ਹੱਥ ਲਿਆ ਹੋਇਆ ਹੈ ਵੀ ਭਾਈ ਲੋਕਾਂ ਨੂੰ ਇਨਸਾਫ ਦਿਵਾਉਣਾ ਹੈ। ਜਿੱਥੇ ਹੁਣ ਤੱਕ ਉਹਨਾਂ ਲੋਕਾਂ ਦੀ ਬਾਂਹ ਫੜੀ ਹੈ, ਜਿਵੇਂ ਕੰਮ ਕੀਤਾ ਤੁਸੀਂ ਜੀ ਜਾਨ ਦੇ ਨਾਲ, ਸਾਰੀ ਜਥੇਬੰਦੀ ਨੇ ਰਾਸ਼ਨ ਪਾਣੀ ਇਕੱਠਾ ਕੀਤਾ ਹੈ, ਲੀੜਾ ਕੱਪੜਾ ਇਕੱਠਾ ਕੀਤਾ ਹੈ, ਤੂੜੀ ਤੰਦ ਪਹੁੰਚਾਇਆ ਹੈ, ਤੇ ਮਗਰੋਂ ਟਰੈਕਟਰਾਂ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰੀਆਂ, ਜਿਹੜਾ ਹਜੇ ਵੀ ਕੰਮ ਜਾਰੀ ਹੈ ਇੱਧਰਲੇ ਪਾਸੇ। ਤਾਂ ਤੁਸੀਂ ਝੁੱਟੀ ਲਾਇਆ, ਤੁਹਾਡੀ ਜਾਣਕਾਰੀ ਵਾਸਤੇ, ਉਦੋਂ ਬਾਅਦ ਆਪਾਂ ਚਾਰ ਟਰੈਕਟਰ ਵੱਡੇ, ਦੋ ਜੇਸੀਬੀ ਮਸ਼ੀਨਾਂ ਕਿਰਾਏ ਤੇ ਲੈ ਕੇ ਛੱਡਤੀਆਂ ਵੀ ਕਿਰਾਇਆ ਇੱਧਰੋਂ ਦੇਵਾਂਗੇ, ਜੋ ਲੋਕਾਂ ਨੇ ਸਾਨੂੰ ਸੇਵਾ ਕੀਤੀ ਹੋਈ ਹੈ, ਤੇ ਲਗਾਤਾਰ ਉਹਨਾਂ ਸਾਡੇ ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਠੀਕ ਕਰਕੇ ਦੇਵਾਂਗੇ। ਆਈਂ ਬਿਜਾਈ ਤੇ ਛੱਡੇ ਹੋਏ ਆ ਦੋ ਤਿੰਨ ਤੋਂ ਲੈ ਕੇ ਟਰੈਕਟਰ। ਅੱਜ ਹੀ ਮੈਂ ਰਿਪੋਰਟ ਤੜਕੇ ਲਈ ਆ ਫਾਜ਼ਿਲਕੇ ਵਾਲੇ ਵੀਰਾਂ ਤੋਂ ਵੀ ਟਾਵਾਂ ਟਾਲੀ ਰਹਿ ਗਈ ਬਿਜਾਈ ਤਾਂ ਹੁਣ, ਜਾਂ ਭਾਈ ਜਿਹੜਾ ਕੋਈ ਵਾਹਣ ਹਜੇ ਬੀਜਣ ਯੋਗ ਬਣਿਆ ਨਹੀਂ, ਉਹ ਰਹਿ ਗਿਆ। ਪਰ ਇਧਰੋਂ ਐਲਾਨ ਹੈ, ਕੱਲੇ ਕੱਲੇ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ ਵੀ ਭਾਈ ਜੇ ਕਿਸੇ ਦੀ ਬਿਜਾਈ ਰਹਿੰਦੀ, ਆਓ ਸਾਡੇ ਕੋਲੇ ਨੋਟ ਕਰਾਓ, ਅਸੀਂ ਬੀਜ ਕੇ ਦੇਵਾਂਗੇ। ਐਂ ਜਾਣੀ ਜੀ ਜਾਨ ਨਾਲ ਲੱਗੇ ਹੋਏ ਆ ਸਾਰੇ।
ਸੋ ਇਸ ਕਰਕੇ ਮੈਂ ਪਹਿਲਾਂ ਵੀ ਕਿਹਾ ਕਿ ਜਿਹੜਾ ਕੰਮ ਸਰਕਾਰ ਨੇ ਕਰਨਾ ਸੀ, ਉਹ ਜਥੇਬੰਦੀਆਂ ਲੱਗੀਆਂ ਹੋਈਆਂ ਕਰਨ, ਤੇ ਉਹੀ ਕੰਮ ਕਰਨ ਗਿਆ ਸੀ ਸਾਡਾ ਹਰਜੀਤ। ਕੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਨਹੀਂ ਸੀ ਹੁਣ ਤੱਕ? ਸੋ ਇਸ ਕਰਕੇ ਭਰਾਓ, ਅਸਲ ਵਿੱਚ ਕਿਉਂ ਕਰਨਗੇ ਇਹ ਕਿ ਤੁਹਾਡੇ ਹੈ ਹੀ ਨਹੀਂ ਇਹ। ਜਿਹੜੇ ਮਰਜ਼ੀ ਰੰਗ ਦੀ ਸਰਕਾਰ ਆ ਜੇ, ਠੀਕ ਆ, ਬਹੁਤ ਚਾਅ ਚੜ੍ਹਿਆ ਸੀ ਲੋਕਾਂ ਨੂੰ, ਸਬਜ਼ ਬਾਗ ਦਿਖਾਏ ਸੀ ਇਹਨਾਂ ਨੇ, ਭਗਤ ਸਿੰਘ ਵਾਲੀ ਪੱਗ ਬੰਨ੍ਹ ਲਈ, ਬਸੰਤੀ ਪੱਗ ਬੰਨ੍ਹ ਕੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ। ਬਦਲਾਅ ਕੀ ਲਿਆਂਦਾ? ਰੋਜ਼ ਕੁੱਟੀਦੇ ਆ ਲੋਕ, ਕੋਈ ਵਰਗ ਨਹੀਂ ਇਹਨਾਂ ਤੋਂ ਖੁਸ਼। ਹਾਲਤ ਇੱਥੇ ਲਿਆਤੀ ਵੀ ਇਹਨਾਂ ਦੇ ਆਪ ਦੇ ਜਿਹੜੇ ਭਮੱਕੜ ਹੈ, ਇਹਨਾਂ ਦੇ ਆਪ ਦੇ ਵਰਕਰ ਹੈ, ਉਹ ਕਹਿੰਦੇ ਨਹੀਂ ਥੱਕਦੇ ਵੀ ਸਾਨੂੰ ਤਾਂ ਇਹਨਾਂ ਨੇ ਸੱਥ 'ਚ ਖੜ੍ਹਨ ਜੋਗਰਾ ਨਹੀਂ ਛੱਡਿਆ। ਸੋ ਇਹ ਹਾਲਤ ਆ ਉਹਨਾਂ ਦੀ। ਸੋ ਇਸ ਕਰਕੇ ਆਪਾਂ ਨੂੰ ਨਹੀਂ ਕੋਈ ਭੁਲੇਖਾ ਜਥੇਬੰਦੀ ਨੂੰ, ਕਿਉਂਕਿ ਕਿਸੇ ਨੂੰ ਉੱਠ ਸਕਦਾ ਸਵਾਲ ਵੀ ਹੁਣ ਤੁਸੀਂ ਕਹਿੰਦੇ ਹੋ, ਪਹਿਲਾਂ ਤੁਸੀਂ ਕੀ ਕਰਿਆ? ਆਪਾਂ ਪਹਿਲਾਂ ਕੀਤਾ ਹੈ। ਉਹਨਾਂ ਵੀਰਾਂ ਨੂੰ ਦੱਸਦੇ ਹਾਂ ਜਿਨ੍ਹਾਂ ਨੂੰ ਇਹ ਸਵਾਲ ਉੱਠ ਸਕਦਾ ਹੈ। ਤੁਹਾਨੂੰ ਤਾਂ ਕੋਈ ਸਵਾਲ ਨਹੀਂ, ਤੁਸੀਂ ਤਾਂ ਵਿੱਚ ਦੀ ਲੰਘੇ ਹੋਏ ਹੋ ਸਾਰੇ ਇਸ ਪ੍ਰੋਸੀਜਰ ਦੇ। ਚੋਣਾਂ ਤੋਂ ਪਹਿਲਾਂ ਵੱਡੀ ਰੈਲੀ ਕੀਤੀ ਬਰਨਾਲੇ ਦੇ ਵਿੱਚ। ਉਹ ਵੱਡੀ ਰੈਲੀ ਕਰਕੇ ਆਪਾਂ ਕਹਿਤਾ ਸੀ ਲੋਕਾਂ ਨੂੰ ਵੀ ਤੁਸੀਂ ਭੁਲੇਖਾ ਕੱਢ ਲਿਓ, ਸਾਨੂੰ ਕੋਈ ਭੁਲੇਖਾ ਨਹੀਂ, ਇਹ ਦੂਜਿਆਂ ਨੂੰ ਚੰਗੇ ਕਹਾ ਦੂ। ਅੱਜ ਸਾਰੇ ਗੱਲ ਚੱਲਦੀ ਆ ਵੀ ਇਹ ਤਾਂ ਸਾਰਿਆਂ ਨੂੰ ਚੰਗੇ ਕਹਾਤਾ, ਪਹਿਲੇ ਵਾਲਿਆਂ ਨੂੰ। ਹਰੇਕ ਬੋਲਦਾ ਵੀ ਇਹ ਤਾਂ ਫਲਾਨੇ ਚੰਗੇ ਸੀ, ਉਹ ਫਲਾਨੇ ਚੰਗੇ ਸੀ। ਜਾਣੀ ਹਾਲਾਤ ਉਹ ਬਣ ਗਏ ਜਿਵੇਂ ਅੰਗਰੇਜ਼ਾਂ ਨੂੰ ਚੰਗੇ ਕਹਾਤਾ ਹਾਕਮਾਂ ਨੇ। ਅੰਗਰੇਜ਼ ਚੰਗੇ ਥੋੜ੍ਹੋ ਸੀ, ਜਿਨ੍ਹਾਂ ਨੇ ਸਾਡੇ 23 ਸਾਲ ਦੇ ਭਗਤ ਸਿੰਘ ਵਰਗਿਆਂ ਨੂੰ, 17, 18, 19 ਸਾਲ ਦੇ ਸਰਾਭਿਆਂ ਨੂੰ ਫਾਹੇ ਚਾੜ੍ਹਤਾ। ਪਰ ਹਾਲਾਤ ਇਹ ਬਣ ਗਏ, ਉਦੋਂ ਮਾੜੇ ਨਿਬੜੇ। ਆਈਂ ਭਰਾਵੋ, ਇੱਕ ਤੋਂ ਇੱਕ ਮਾੜਾ ਨਿਬੜ ਕੇ ਆਹ ਤਸਵੀਰ ਪੰਜਾਬ ਸਰਕਾਰ ਦੀ ਸਾਹਮਣੇ ਆਈ ਆ। ਤੇ ਫਿਰ ਜੇ ਇਹਨਾਂ ਸਰਕਾਰਾਂ ਤੋਂ ਕੁਝ ਲੈਣਾ ਹੈ, ਉਹ ਆਪਣਾ ਤਾਂ ਪਹਿਲਾਂ ਵੀ ਇਤਿਹਾਸ ਦੱਸਦਾ, ਪਹਿਲਾਂ ਮੈਥੋਂ ਰਾਮ ਸੋ ਦੱਸ ਕੇ ਗਿਆ ਸੀ ਵੀ ਆਪਾਂ ਨੂੰ ਤਾਂ ਉਦੋਂ ਹੀ ਕੁਝ ਮਿਲਦਾ ਹੈ ਜਦੋਂ ਖੱਡ 'ਚ ਪਾਣੀ ਪਾ ਲੈਂਦੇ ਆ। ਬਹੁਤ ਸਾਰੇ ਪੁੱਛਣ ਲੱਗ ਗਏ, ਪੱਤਰਕਾਰ ਵੀਰ ਵੀ, ਆਮ ਬੰਦੇ ਵੀ, ਵੀ ਆਪਾਂ ਭਾਈ ਆਹ 10 ਲੱਖ ਮੁਆਵਜ਼ਾ ਪਹਿਲਾਂ ਲੈਂਦੇ ਆ ਕਿ ਨਵੀਂ ਪਿਰਤ ਹੈ? ਨਹੀਂ, ਕਈ ਸਾਲਾਂ ਦੀ ਪਿਰਤ ਹੈ। ਪੁੱਛ ਲਓ, ਕਰ ਲਓ ਰਿਪੋਰਟ। ਬਠਿੰਡੇ ਜ਼ਿਲ੍ਹੇ ਦਾ ਧੂੜਕੋਟ ਪਿੰਡ ਹੈ, ਧੂੜਕੋਟ ਦਾ ਭੋਲਾ 1 ਮਈ ਨੂੰ ਮੁਜ਼ਾਹਰੇ 'ਚ ਆਪਦੀ ਜਾਨ ਦੀ ਬਾਜੀ ਲਾ ਗਿਆ ਸੀ, ਉਹਨੂੰ ਅਟੈਕ ਆ ਗਿਆ, ਉਹਨੂੰ 10 ਲੱਖ ਲਿਆ ਹੈ, ਪਰ ਲਿਆ ਆਈਂ ਹੈ, ਮੀਂਗਣਾ ਘੋਲ ਕੇ ਦਿੰਦੇ ਆ ਇਹ। ਲੜੇ ਉੱਥੇ 5-4 ਦਿਨ ਸੈਕਟਰੀਏਟ ਮੂਹਰੇ, ਜਦੋਂ ਬਾਤ ਨਾ ਪੁੱਛੀ, ਜਦੋਂ ਸੜਕ 'ਚ ਆ ਗਏ, ਮਗਰ ਚੈੱਕ ਚੱਕੀ ਆਉਣ।
ਉੱਥੇ ਲਿਆ। ਆ ਪਿਛਲੇ ਸਾਲ ਹੀ ਢੁਆਣੇ ਦੇ ਵਿੱਚ ਆਪਣੀ ਬੱਸ ਦਾ ਐਕਸੀਡੈਂਟ ਹੋਇਆ, ਦੋ ਸਾਡੇ ਸਰਮੌਰ ਆਗੂ ਬਸੰਤ ਕੋਠਾ ਗੁਰੂ ਤੇ ਕਰਮਾ, ਤਿੰਨ ਭੈਣਾਂ ਗਈਆਂ, ਉਹਨਾਂ ਨੂੰ ਮੁਆਵਜ਼ਾ ਲੜ ਕੇ ਲਿਆ। ਠੀਕ ਹੈ, 10 ਨਹੀਂ ਭਾਵੇਂ 8 ਦਿੱਤਾ ਉਹਨਾਂ ਨੇ। ਉਹ ਮੀਂਗਣਾ ਘੋਲੀਆਂ ਵਿੱਚ ਨਾਲ ਉਹ ਜਿਉਂਦ ਵਾਲਾ ਚੱਲ ਪਿਆ ਕੰਮ। ਮਾਨਸਾ ਵਾਲੇ ਬੈਠੇ ਆ, ਦੋਦੜੇ ਦਾ ਰਲਾ ਸਿੰਘ ਆਪਣੇ ਧਰਨੇ ਵਿੱਚ ਐਸੇ ਤਰ੍ਹਾਂ ਉਹਦੀ ਜਾਨ ਲੱਗ ਗਈ ਸੀ। ਕਿੰਨੇ ਦਿਨ ਲੜਨ ਤੋਂ ਬਾਅਦ ਉਸ ਦੋਦੜੇ ਦੇ ਪਰਿਵਾਰ ਨੂੰ ਵੀ 10 ਲੱਖ ਦਵਾਇਆ ਹੋਇਆ। ਜਾਣੀ ਕਿੰਨੀਆਂ ਉਦਾਹਰਨਾਂ ਹੈ। ਨਾਲੇ ਐਦੂੰ ਕਈ ਕਈ ਸਾਲ ਪਹਿਲਾਂ ਦੀ ਗੱਲ ਹੈ। ਤੇ ਇੱਕ ਪਾਸੇ ਜੈ ਜਵਾਨ ਜੈ ਕਿਸਾਨ ਕਹਿੰਦੇ ਆ, ਜੇ ਇੱਕ ਜਵਾਨ ਨੂੰ ਕਰੋੜ ਰੁਪਈਆ ਦਿੱਤਾ ਜਾ ਸਕਦਾ ਸੀ, ਕਹਿੰਦੇ ਦੇਣਾ ਚਾਹੀਦਾ। ਸਾਡੀ ਗੱਲ ਦਾ ਇਹ ਨਾ ਅਰਥ ਕੱਢ ਲਿਓ ਵੀ ਉਹਦਾ ਅਸੀਂ ਵਿਰੋਧ ਕਰਦੇ ਆਂ। ਤੇ ਫਿਰ ਕਰੋੜ ਕਿਸਾਨ ਨੂੰ ਕਿਉਂ ਨਹੀਂ? ਜੈ ਜਵਾਨ ਜੈ ਕਿਸਾਨ ਨਾਅਰਾ ਜੇ ਸਾਂਝਾ ਹੈ। ਅਸੀਂ ਤਾਂ ਕਰੋੜ ਮੰਗਿਆ ਨਹੀਂ, ਅਸੀਂ ਤਾਂ ਸਾਡੀ ਪਾਈ ਹੋਈ ਪਿਰਤੀ ਆ, ਹਜੇ ਉਹੀ 10 ਲੱਖ ਮੰਗਦੇ ਆ। ਉਹ ਦਿੰਦਿਆਂ ਦਾ ਵੀ ਇਹਨਾਂ ਦੇ ਢਿੱਡ ਪੀੜ ਹੁੰਦੀ ਹੈ। ਕਿਉਂ? ਕਿਉਂਕਿ ਸਰਕਾਰ ਵਾਸਤੇ ਗੱਲ ਚੀਜ਼ ਕੁਛ ਨਹੀਂ, ਪਰ ਸਵਾਲ ਇਹਨਾਂ ਵਾਸਤੇ ਰਾਹ ਕਿਹੜਾ ਪੈਂਦਾ ਹੈ? ਕਿਉਂਕਿ ਰੌਲਾ ਸਹੇ ਦਾ ਨਹੀਂ, ਰੌਲਾ ਪਹੇ ਦਾ। ਇੱਕ ਪਹਾ ਆਪਾਂ ਪਾਇਆ ਹੋਇਆ ਲੜ ਕੇ, ਕਿਸੇ ਵੀ ਸਾਡੇ ਵਰਕਰ ਦੀ, ਆਗੂ ਦੀ, ਲੋਕਾਂ ਦੀ ਲੇਖੇ ਜਾਨ ਲੱਗਦੀ ਹੈ, ਉਹਦੇ ਪਰਿਵਾਰ ਨੂੰ ਅਸੀਂ ਰੁਲਣ ਨਹੀਂ ਦਿੰਦੇ। ਆਹ ਮੰਗਾਂ ਹੱਲ ਕਰਾ ਕੇ ਉਹਦੇ ਪਰਿਵਾਰ ਨੂੰ ਆਰਥਿਕ ਮਦਦ ਤੇ ਹੋਰ ਇਨਸਾਫ ਦਿਵਾਉਣੇ ਆ। ਇਹ ਪਾਏ ਹੋਏ ਰਾਹ ਨੂੰ ਬੰਦ ਕਰਨਾ ਚਾਹੁੰਦੇ ਆ ਇਹ। ਇਸ ਕਰਕੇ ਭਗਵੰਤ ਮਾਨ ਸਾਹਿਬ, ਭੁਲੇਖੇ ਚੋਂ ਨਿਕਲ ਜੂ ਭੁਲੇਖਾ ਤੁਹਾਡਾ। ਭੁਲੇਖਾ ਕੈਪਟਨ ਨੂੰ ਵੀ ਸੀ ਜਦੋਂ ਚੱਠੇ ਵਾਲੇ ਦੀ ਕੁਰਕੀ ਆਈ ਹੈ। ਉਦੋਂ ਉਹ ਵੀ ਕਹਿੰਦਾ ਸੀ ਮੈਂ ਆਹ ਰਾਹ ਬੰਦ ਕਰਨਾ, ਆਹ ਝੰਡਿਆਂ ਵਾਲਿਆਂ ਨੇ ਬੜੇ ਤੰਗ ਕੀਤੇ ਐ। ਪੰਜ ਸੱਤ ਬੰਦੇ ਹੁੰਦੇ ਆ, ਲੈ ਕੇ ਝੰਡੇ ਮੂਹਰੇ ਹੋ ਜਾਂਦੇ ਆ, ਕੁਰਕੀ ਨਹੀਂ ਹੋਣ ਦਿੰਦੇ। ਤੇ ਭੋਲੀ ਸ਼ੋਕੀ ਆੜ੍ਹਤੀਏ ਸੀ ਜਿਹੜੇ ਉਹ ਰਾਮੇ ਵਾਲੇ, ਉਹ ਇਹਨਾਂ ਦੇ ਨੇੜਲੇ ਚਹੇਤੇ ਸੀ, ਕਹਿੰਦੇ ਵੀ ਮੇਰੇ ਨਾਲੇ ਆਪਦੇ ਆ। ਤੇ ਸੁਰਿੰਦਰ ਸਿੰਗਲਾ ਜਿਹੜਾ ਉਹਨਾਂ ਵੇਲਿਆਂ ਦੇ ਵਿੱਚ ਖਜ਼ਾਨਚੀ ਹੁੰਦਾ ਸੀਗਾ, ਇਹਨਾਂ ਦਾ ਵਿੱਤ ਮੰਤਰੀ, ਉਹਦੇ ਸਕੇ ਸਹੇਲੇ ਸੀ ਇਹ। ਉਦੋਂ ਵੀ ਯਤਨ ਕੀਤਾ ਸੀ ਅਮਰਿੰਦਰ ਨੇ ਕੁਰਕੀਆਂ ਦਾ ਰਾਹ ਬੰਦ ਕਰਨ ਦਾ, ਕਰ ਲਿਆ। ਫਿਰ ਜਦੋਂ ਡਟ ਗਏ ਤੁਸੀਂ, ਫਿਰ ਇਹਨਾਂ ਦਾ ਤਹਿਸੀਲਦਾਰ ਬਿਮਾਰ ਹੋ ਗਿਆ। ਜਦੋਂ ਕੁਰਕੀ ਵਾਪਸ ਲੈਣੀ ਸੀ, ਜਾ ਕੇ ਅਰਜ਼ੀ ਲਾਉਂਦੇ ਆ, ਵੀ ਕੁਰਕੀ ਦੀ ਡੇਟ ਗਾਂਹ ਪਾ ਦਿਓ, ਜਿਹੜੇ ਤਹਿਸੀਲਦਾਰ ਨੇ ਕੁਰਕੀ ਕਰਨ ਜਾਣਾ ਸੀ ਉਹ ਬਿਮਾਰ ਹੋ ਗਿਆ। ਜੱਜ ਸਾਹਿਬ ਟਿੱਪਣੀ ਕਰਦੇ ਸੀ ਉੱਥੇ ਵੀ ਕੀ ਤੁਹਾਡੇ ਕੋਲ ਇੱਕੋ ਹੀ ਤਹਿਸੀਲਦਾਰ ਹੈ? ਕਿਉਂਕਿ ਜੱਜ ਨੂੰ ਵੀ ਪਤਾ ਹੈ। ਸੋ ਇਸ ਕਰਕੇ ਸਭ ਨੂੰ ਪੱਧਰ ਕੀਤਾ ਹੋਇਆ ਲੋਕਾਂ ਦੀ ਤਾਕਤ ਨੇ। ਤੇ 96 ਕਰੋੜ ਰੁਪਈਆ ਬਾਦਲ ਤੋਂ ਵੀ ਲਿਆ। 2014 ਦੇ ਵਿੱਚ ਆਈਂ ਬਠਿੰਡੇ ਦਾ ਸੈਕਟਰੀਏਟ ਘੇਰ ਕੇ। ਕਿੰਨੀਆਂ ਉਦਾਹਰਨਾਂ ਆਪਣੇ ਕੋਲੇ। ਪਰ ਰਾਹ ਭਰਾਵੋ ਆਹੀ, ਆਪਾਂ ਨੂੰ ਤਾਂ ਮਿਲਦਾ ਉਦੋਂ ਆ ਜਦੋਂ ਉਂਗਲ ਟੇਢੀ ਕਰਦੇ ਆ, ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ। ਇਸ ਕਰਕੇ ਆਓ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਮਸਲਿਆਂ ਨੂੰ ਹੱਲ ਕਰਾਉਣਾ, ਹਮਲੇ ਵੱਡੇ ਐ। ਬਿਜਲੀ ਐਕਟ ਤੇ ਲੜਾਈ ਸ਼ੁਰੂ ਹੋ ਗਈ ਹੈ। 8 ਤਰੀਕ ਨੂੰ ਸਾਰੇ ਸਬ ਡਿਵੀਜ਼ਨਾਂ 'ਚ ਵੱਡੇ ਇਕੱਠ ਕਰਨੇ ਆ। ਆਓ ਪਿੰਡਾਂ ਦੇ ਪਿੰਡ, ਜਿਵੇਂ ਆਪਾਂ 2009 ਦੇ ਵਿੱਚ ਚੰਡੀਗੜ੍ਹ ਗਏ ਸੀ ਨਾ, ਚੰਡੀਗੜ੍ਹ ਦੀਆਂ ਸੜਕਾਂ ਨੇ ਭਾਰ ਨਹੀਂ ਝੱਲਿਆ ਸੀ। ਠੀਕ ਆ, ਭਾਵੇਂ ਆਪਣਾ ਨੁਕਸਾਨ ਹੋਇਆ, ਲਾਠੀ ਚਾਰਜ ਹੋਇਆ, ਪਰ ਪਿੰਡਾਂ ਦੇ ਵਿੱਚੋਂ, ਪਿੰਡਾਂ ਦੇ ਪਿੰਡ ਉੱਠ ਕੇ ਉਦੋਂ ਗਏ ਸੀ। ਉਹੀ ਮਸਲਾ ਆ ਗਿਆ ਭਰਾਵੋ। 1948 ਵਾਲਾ ਐਕਟ ਬਦਲ ਕੇ ਇਹਨਾਂ ਨੇ 2003 ਲੈ ਕੇ ਆਂਦਾ ਤੇ ਹੁਣ 3 ਚ ਸੋਧਾਂ ਕਰਕੇ 2020 ਲਿਆਂਦਾ ਸੀ। ਆਪਣੀ ਮੰਗ ਸੀ ਉਦੋਂ ਕਾਲੇ ਕਾਨੂੰਨਾਂ ਵੇਲੇ, ਵਾਅਦਾ ਕੀਤਾ ਸੀ ਸਰਕਾਰ ਨੇ ਵੀ 2020 ਐਕਟ ਅਸੀਂ ਬਿੱਲ ਨਹੀਂ ਪੇਸ਼ ਕਰਦੇ, ਤੇ ਹੁਣ ਚੱਕ ਕੇ ਉਹਨੂੰ 2025 ਬਣਾ ਕੇ ਸੋਧ ਕਰਕੇ ਤੁਹਾਡੇ ਸਿਰ ਤੇ ਫੇਰ ਮੜ੍ਹਤਾ ਹੈ। ਇਸ ਕਰਕੇ ਆਓ ਵੱਡੀਆਂ ਲੜਾਈਆਂ ਦੇ ਰਾਹ ਭੱਜੇ ਪਰਿਵਾਰਾਂ ਸਮੇਤ ਲੋਕਾਂ ਨੂੰ ਦੱਸੀਏ ਵੀ ਭਾਈ ਜ਼ਮੀਨਾਂ ਦੀ ਰਾਖੀ ਕਰਨੀ ਆ ਤਾਂ ਅਦਾਰਿਆਂ ਦੀ ਰਾਖੀ ਕਰਨੀ ਆ ਤਾਂ ਆਓ ਲੜਾਈ ਦੇ ਮੈਦਾਨ ਦੇ ਵਿੱਚ। ਪਰ ਜਿਹੜਾ ਅਦਾਰਿਆਂ ਦੇ ਆ ਕੱਲ੍ਹ ਹੀ PRTC ਵਾਲੇ, ਪਨਬੱਸ ਵਾਲੇ ਵੀਰ ਲੜ ਕੇ ਹਟੇ ਆ, ਮੰਤਰੀ ਨਾਲ ਮੀਟਿੰਗ ਹੋ ਗਈ, ਮੰਤਰੀ ਨੇ ਵਿਸ਼ਵਾਸ ਦਿਵਾਤਾ, ਦੋ ਪੜਾਵਾਂ 'ਚ ਤੁਹਾਡਾ ਮਸਲਾ ਹੱਲ ਕਰ ਦਿਆਂਗੇ। ਗੱਲਬਾਤ 'ਚ ਕਹਿੰਦੇ ਜਾਂਦਿਆਂ ਨੂੰ ਬੰਦੇ ਸਾਰੇ ਛੱਡ ਦਿਆਂਗੇ ਤੇ ਜਿਹੜੇ ਕੋਈ ਮੁਲਾਜ਼ਮ ਤੁਹਾਡੇ ਅਸੀਂ ਨੌਕਰੀ ਤੋਂ ਫਾਰਗ ਕੀਤੇ, ਉਹਨਾਂ ਨੂੰ ਬਹਾਲ ਕਰਕੇ ਤੜਕੇ ਮਸ਼ੀਨਾਂ ਫੜਾ ਦਿਆਂਗੇ, ਉਹਨਾਂ ਨੂੰ ਬੈਗ ਫੜਾ ਕੇ ਰੂਟਾਂ ਤੇ ਜਾਣਗੇ। ਨਹੀਂ ਗਏ। ਅੱਜ ਫੇਰ ਦੁਬਾਰੇ ਉਹ ਉਸੇ ਹੜਤਾਲ ਤੇ ਆਪਦੀ ਐਜੀਟੇਸ਼ਨ ਦੇ ਉੱਤੇ ਹੈ। ਆਪਣੀ ਜਥੇਬੰਦੀ ਸਾਰੇ ਲੜਦੇ ਲੋਕਾਂ ਦੀ ਜਿਵੇਂ ਹਮਾਇਤ ਕਰਦੀ ਹੈ, ਉਹਨਾਂ ਦੀ ਵੀ ਹਮਾਇਤ ਤੇ ਆਪਾਂ ਲਗਾਤਾਰ ਕੱਲ੍ਹ ਪਰਸੋਂ ਲਗਾਤਾਰ ਉਹਨਾਂ ਦੇ ਘੋਲ ਦੀ ਵੀ ਹਮਾਇਤ ਕੀਤੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਵਰਗਾਂ ਨੂੰ ਇਕੱਠੇ ਹੋ ਕੇ ਸਾਂਝੇ ਘੋਲ ਲੜਨੇ ਪੈਣੇ ਆ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ।